ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel GRN Kitchen Vlog ਤੇ। ਤੇ ਆਓ ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਕੁਝ ਸ਼ੇਅਰ ਕਰਨ ਲੱਗੇ ਹਾਂ। ਅਸੀਂ ਪਾਈ ਸੀ 200 ਰੁਪਏ ਮਹੀਨੇ ਵਾਲੀ ਕਮੇਟੀ ਤੇ ਸਾਡੀ ਪਹਿਲੀ ਕਮੇਟੀ ਨਿਕਲ ਆਈ ਆ ਤੇ ਸਿਰਫ 200 ਰੁਪਏ ਦੇ ਵਿੱਚ ਸਾਨੂੰ ਇਹ ਮਿਲਿਆ ਸਮਾਨ। ਇਹ ਸਮਾਨ ਦੇ ਵਿੱਚ ਹੈਗੀਆਂ ਜੀ ਡਬਲ ਬੈੱਡ ਦੀਆਂ ਚਾਦਰਾਂ। ਅਸੀਂ ਇਹ ਕਮੇਟੀ ਮਹੀਨੇ ਦੇ ਮਹੀਨੇ ਪਾਉਣੀ ਆ, 200 ਰੁਪਏ ਮਹੀਨਾ, ਤੇ ਉਹਦੇ ਵਿੱਚ ਅਸੀਂ ਕੁਝ ਵੀ ਲੈ ਸਕਦੇ ਹਾਂ, ਜਿਵੇਂ ਕਿ ਚਾਦਰਾਂ ਹੋਊਗੀਆਂ ਸਲੀਨ ਦੀਆਂ, ਕਾਟਨ ਦੀਆਂ, ਡਬਲ ਬੈੱਡ ਦੀਆਂ ਜਾਂ ਸਿੰਗਲ, ਸਿੰਗਲ ਕੰਬਲ, ਡਬਲ ਬੈੱਡ ਦੇ ਕੰਬਲ, ਡਬਲ ਬੈੱਡ ਦੀ ਰਜਾਈ, ਸਿੰਗਲ ਰਜਾਈ, ਪਰਦੇ, ਸੂਟ, ਤੌਲੀਏ, ਕੁਝ ਵੀ ਲੈ ਸਕਦੇ ਹਾਂ ਅਸੀਂ, ਜਿਹੜਾ ਸਾਡੀ ਮਰਜ਼ੀ ਹੋਵੇ ਅਸੀਂ ਉਹ ਸਮਾਨ ਲੈ ਲੈਣਾ ਹੈ। ਕਮੇਟੀ ਪਾਈ ਹੈ, ਸਾਨੂੰ ਕਮੇਟੀ ਦਾ ਰੂਲ ਦੱਸਿਆ ਕਿ ਤੁਸੀਂ 2400 ਦਾ ਤੁਹਾਨੂੰ ਸਮਾਨ ਦੇਵਾਂਗੇ, 200 ਰੁਪਈਆ ਮਹੀਨਾ ਕਮੇਟੀ ਆ ਤੇ ਤੁਸੀਂ ਕੋਈ ਵੀ ਸਮਾਨ ਲੈ ਸਕਦੇ ਹੋ ਜਿਹੜਾ ਤੁਹਾਨੂੰ ਪਸੰਦ ਆ ਜਾਂ ਜਿਹੜਾ ਉਹਨਾਂ ਦੀ ਦੁਕਾਨ ਦੇ ਵਿੱਚ ਸੀਗਾ, ਬਗੈਰ ਪੈਸਿਆਂ ਤੋਂ। ਪੈਸੇ ਉਹ ਕਹਿੰਦੇ ਅਸੀਂ ਨਹੀਂ ਦੇਣੇਗੇ। ਇਹਦੇ ਵਿੱਚ ਕਾਫੀ ਜ਼ਿਆਦਾ ਮੈਂਬਰ ਸੀਗੇ ਤੇ ਅਸੀਂ ਡਿਸਾਈਡ ਕੀਤਾ ਕਿ ਅਸੀਂ ਚਾਦਰਾਂ ਹੀ ਲੈਣੀਆਂ ਹੈ, ਸਾਨੂੰ ਚਾਦਰਾਂ ਦੀ ਬਹੁਤ ਲੋੜ ਸੀ। ਬਾਕੀ ਮੈਨੂੰ ਚਾਦਰਾਂ ਬਹੁਤ ਸੋਹਣੀਆਂ ਲੱਗੀਆਂ ਤੇ ਅਸੀਂ ਪਹਿਲੀ ਕਮੇਟੀ ਪਾਈ ਸੀ, ਜਨਵਰੀ ਚ ਸਟਾਰਟ ਕੀਤੀ ਆ, 200 ਰੁਪਈਆ ਪਾਇਆ ਸੀ ਸਿਰਫ ਅਸੀਂ ਤੇ ਸਾਡੀ ਉਹੀ ਕਮੇਟੀ ਨਿਕਲ ਆਈ ਆ। 200 ਰੁਪਈਏ ਦੇ ਵਿੱਚ ਸਾਨੂੰ 2400 ਦਾ ਸਮਾਨ ਮਿਲਿਆ ਹੈ। ਇਹ ਮਿਲੀਆਂ ਜੀ ਸਾਨੂੰ ਤਿੰਨ ਡਬਲ ਬੈੱਡ ਦੀਆਂ ਚਾਦਰਾਂ, ਦੋ ਅਸੀਂ ਲਈਆਂ ਸਲੀਨ ਦੀਆਂ ਚਾਦਰਾਂ ਤੇ ਇੱਕ ਲਈ ਹੈ ਕਾਟਨ ਦੀ। ਆਓ ਅਸੀਂ ਇਹਨਾਂ ਦਾ ਨਾਲੇ ਤਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ ਤੇ ਨਾਲੇ ਦੱਸਦੇ ਆ ਪ੍ਰਾਈਸ। ਇਹ ਹੈ ਕਾਟਨ ਦੀ ਚਾਦਰ, ਕਲਰ ਵੀ ਬਹੁਤ ਵਧੀਆ ਤੇ ਇਹਦਾ ਕੱਪੜਾ ਵੀ ਬਹੁਤ ਵਧੀਆ ਹੈ। ਤੇ ਆ ਇਹਦੇ ਖੁੱਲੇ ਡੁੱਲੇ ਸਰਾਣੇ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸਟਿਚਿੰਗ ਹੋਈ ਵੀ ਇਹਨਾਂ ਦੀ, ਜਿੱਪ ਨਹੀਂ ਲੱਗੀ ਪਰ ਇਹਨਾਂ ਤੇ, ਇੱਕੋ ਜਿਹੇ ਦੋਨੇ ਸਰਾਣੇ ਖੁੱਲੇ ਡੁੱਲੇ ਆ। ਇਹ ਹੈ ਚਾਦਰ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਡਿਜ਼ਾਈਨ ਆ ਚਾਦਰ ਦਾ ਤੇ ਪੂਰੀ ਖੁੱਲੀ ਡੁੱਲੀ ਆ। ਇੱਥੇ ਸਾਡੇ ਮੰਜੇ ਡਾਏ ਹੋਏ, ਮੰਜਿਆਂ ਦੇ ਉੱਪਰ ਵੀ ਪੂਰੀ ਵਧੀਆ ਖੁੱਲੀ ਡੁੱਲੀ ਆਉਂਦੀ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਡਿਜ਼ਾਈਨ ਆ, ਸਾਰੀਆਂ ਚਾਦਰਾਂ ਦਾ ਡਿਜ਼ਾਈਨ ਬਹੁਤ ਵਧੀਆ ਸੀ। ਪਿਓਰ ਕਾਟਨ ਦੀਆਂ ਵੀ ਸੀ ਚਾਦਰਾਂ, ਮਹਿੰਗੇ ਤੋਂ ਮਹਿੰਗੀ ਸੀਗੀ ਚਾਦਰ। ਇਹ ਆਪਣੀਆਂ ਜੀ ਸਲੀਨ ਦੀਆਂ ਚਾਦਰਾਂ, ਉਹਦਾ ਪ੍ਰਾਈਸ ਸੀ 650 ਰੁਪਈਆ ਕਾਟਨ ਦੀ ਚਾਦਰ ਦਾ। ਇਹ ਆ ਜੀ ਸਲੀਨ ਦੀ ਚਾਦਰ, ਜਿੱਪ ਲੱਗੀ ਹੋਈ ਹੈ ਦੋਨਾਂ ਸਰਾਣਿਆਂ ਤੇ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਕਿੰਨੀ ਵਧੀਆ, ਕਿੰਨੇ ਵਧੀਆ ਕਲਰ ਆ, ਡਿਜ਼ਾਈਨ ਬਹੁਤ ਸੋਹਣਾ ਹੈ। ਬਹੁਤ ਤਰ੍ਹਾਂ ਦੇ ਡਿਜ਼ਾਈਨ ਸੀਗੇ, ਬਹੁਤ ਤਰ੍ਹਾਂ ਦੇ ਕਲਰ ਸੀਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਹ ਵੀ ਚਾਦਰ ਬਹੁਤ ਵੱਡੀ ਆ, ਕਿੰਗ ਸਾਈਜ਼ ਆ ਚਾਦਰਾਂ, ਕਾਟਨ ਦੀਆਂ ਵੀ ਤੇ ਜਿਹੜੀਆਂ ਸਲੀਨ ਦੀਆਂ ਵੀ ਆ। ਉਹਦਾ ਹੈਗਾ ਪ੍ਰਾਈਸ ਜੀ 800 ਰੁਪਈਆ। ਇੱਕ ਆਹ ਚਾਦਰ ਆ, ਇਹਦੇ ਵੀ ਸਰਾਣਿਆਂ ਤੇ ਜਿੱਪ ਲੱਗੀ ਹੋਈ ਆ।
ਬਹੁਤ ਵਧੀਆ ਡਿਜ਼ਾਈਨ ਹੈ ਇਹਦਾ ਵੀ, ਕਲਰ ਵੀ ਬਹੁਤ ਪਿਆਰਾ ਹੈ। ਇਹ ਵੀ ਚਾਦਰ ਬਹੁਤ ਖੁੱਲੀ ਆ। ਲਓ, ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਦੇਖੋ ਕਿੰਨਾ ਵਧੀਆ ਇਹਦਾ। ਇਹਦਾ ਪ੍ਰਾਈਸ 900 ਰੁਪਈਆ ਹੈ ਤੇ ਤਿੰਨੇ ਚਾਦਰਾਂ ਸਾਨੂੰ 2350 ਰੁਪਈਏ ਚ ਬਣ ਗਈਆਂ ਹੈ ਤੇ ਬਾਕੀ ਦੇ 50 ਰੁਪਏ ਬਚੇ ਉਹਨਾਂ ਨੇ ਸਾਨੂੰ ਦੇਤੇ ਸੀ, ਯਾਨੀ ਕਿ ਉਹਨਾਂ ਨੇ 2400 ਦਾ ਸਮਾਨ ਦੇਣਾ ਹੈ। ਅਸੀਂ ਮਹਿੰਗੀ ਚੀਜ਼ ਵੀ ਲੈ ਸਕਦੇ ਹਾਂ, ਬਾਕੀ ਜਿੰਨੇ ਸਾਡੀ ਕਮੇਟੀ ਦੇ ਬਣਦੇ ਆ ਓਨੇ 2400 ਦਾ ਉਹਨਾਂ ਨੇ ਦੇਣਾ ਹੀ ਦੇਣਾ ਸਾਨੂੰ। ਬਾਕੀ ਜਿਹੜੇ ਅਸੀਂ ਮਹਿੰਗੀ ਚੀਜ਼ ਲੈ ਲਈ, ਉਹ ਪੈਸੇ ਅਸੀਂ ਕੋਲੋਂ ਪਾ ਕੇ ਚੀਜ਼ ਲੈ ਸਕਦੇ ਹਾਂ। ਮੈਨੂੰ 2400 ਦਾ ਸਮਾਨ ਸਾਨੂੰ ਸਿਰਫ 200 ਰੁਪਈਏ 'ਚ ਮਿਲ ਗਿਆ। ਮੈਨੂੰ ਬਹੁਤ ਵਧੀਆ ਲੱਗਿਆ। ਅਸੀਂ ਘਰੋਂ ਸੋਚ ਕੇ ਚੱਲੇ ਸੀ ਕਿ ਜੇ ਸਾਡੀ ਕਮੇਟੀ ਨਿਕਲ ਆਵੇ ਤਾਂ ਬਹੁਤ ਵਧੀਆ ਹੋਊਗਾ, ਅਸੀਂ ਚਾਦਰਾਂ ਹੀ ਲੈ ਆਵਾਂਗੇ, ਪਹਿਲਾਂ ਹੀ ਸੋਚਿਆ ਸੀਗਾ। ਤੇ ਸਾਡੀ ਪਹਿਲੀ ਕਮੇਟੀ ਨਿਕਲ ਆਈ ਤੇ ਅਸੀਂ ਚਾਦਰਾਂ ਲੈ ਆਂਦੀਆਂ। ਸਿਰਫ 200 ਰੁਪਈਏ ਦੀਆਂ ਤਿੰਨ ਚਾਦਰਾਂ, 2400 ਦਾ ਸਮਾਨ ਸਾਨੂੰ ਮਿਲ ਗਿਆ ਏ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸਾਡੀਆਂ ਚਾਦਰਾਂ ਤੇ ਸਾਡਾ ਜਿਹੜਾ ਕਮੇਟੀ ਦਾ ਤਰੀਕਾ ਵਧੀਆ ਲੱਗਿਆ, ਕਿਉਂਕਿ ਆਪਾਂ ਘਰ ਦੇ ਵਿੱਚ ਬੁੜੀਆਂ ਸੋਚਦੀਆਂ ਕਿ ਪੈਸੇ ਇਕੱਠੇ ਤਾਂ ਲੱਗਦੇ ਨਹੀਂਗੇ, ਥੋੜੇ ਥੋੜੇ ਕਰਕੇ ਜਿਵੇਂ 100 100, 200-200 ਰੁਪਈਆ ਜੇ ਆਪਾਂ ਲਾਵਾਂਗੇ ਤਾਂ ਵਧੀਆ ਰਹਿੰਦਾ, ਆਪਾਂ ਨੂੰ ਔਖਾ ਵੀ ਨਹੀਂ ਲੱਗਦਾ। ਜੇ ਆਪਾਂ ਸੋਚੀਏ ਵੀ 100-100 ਰੁਪਈਆ ਆਪਾਂ ਜੋੜ ਲਾਂਗੇ, ਜੇ ਕਿ ਆਪਾਂ ਕੰਮ ਕਰਦੇ ਆਂ ਤਾਂ ਜੋੜੀ ਚੱਲਾਂਗੇ, ਫਿਰ ਚੀਜ਼ ਲਿਆਵਾਂਗੇ, ਉਹ ਵੀ ਥੋੜੀ ਜਿਹੀ ਔਖੀ ਲੱਗਦੀ ਹੈ। ਘਰ ਦੇ ਵਿੱਚ ਪੈਸੇ ਨਹੀਂ ਜੁੜਦੇਗੇ, ਕੋਈ ਐਮਰਜੈਂਸੀ ਪੈ ਜਾਂਦੀ ਆਪਾਂ ਵਰਤ ਲੈਂਦੇ ਆ। ਤੇ ਜੇ ਆਪਾਂ 200 ਰੁਪਈਆ ਮਹੀਨਾ ਜਾਂ 300 ਰੁਪਈਆ ਮਹੀਨਾ ਜਾਂ 100 ਰੁਪਈਆ ਮਹੀਨਾ ਪਾਵਾਂਗੇ ਕਿਸੇ ਬਾਹਰ ਕਮੇਟੀ ਦੇ ਵਿੱਚ ਤੇ ਵਧੀਆ ਸੌਖਾ ਹੋ ਜਾਂਦਾ ਹੈ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀਆਂ ਚਾਦਰਾਂ ਕਿਸ ਤਰ੍ਹਾਂ ਦੀਆਂ ਲੱਗੀਆਂ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਕਿਸੇ ਦੂਸਰੀ ਵੀਡੀਓ ਵਿੱਚ ਕੋਈ ਹੋਰ ਚੀਜ਼ ਲੈ ਕੇ ਜਾਂ ਕੋਈ ਹੋਰ ਰੈਸਪੀ ਲੈ ਕੇ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਮੇਰੇ ਚੈਨਲ ਨੂੰ। ਤੇ ਮਿਲਦੇ ਹਾਂ ਕਿਸੇ ਦੂਸਰੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।